ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਵੀਰ ਸਿੰਘ ਅੱਜ ਦੇ ਪ੍ਰੋਗਰਾਮ 'ਚ ਆਪ ਸਭ ਦਰਸ਼ਕਾਂ ਦਾ ਸਵਾਗਤ ਕਰਦਾ। ਵਿਊਅਰਸ, ਪਿਛਲੇ ਇੱਕ ਮਹੀਨੇ ਤੋਂ ਕਸ਼ਮੀਰ ਵਿੱਚ ਜਾਰੀ ਹਿੰਸਾ ਦੇ ਖਿਲਾਫ, ਜਿਸ ਵਿੱਚ ਇੰਡੀਅਨ ਫੋਰਸਸ ਵੱਲੋਂ ਕਸ਼ਮੀਰੀਆਂ ਤੇ ਅੰਨ੍ਹਾ ਤਸ਼ੱਦਦ ਕੀਤਾ ਜਾ ਰਿਹਾ ਹੈ ਅਤੇ ਕਸ਼ਮੀਰੀ ਲੋਕਾਂ ਦੇ ਹੱਕਾਂ ਲਈ ਸਿੱਖ ਕੌਮ ਵੱਲੋਂ ਪੂਰੀ ਦੁਨੀਆ ਭਰ ਵਿੱਚ ਆਵਾਜ਼ ਬੁਲੰਦ ਕੀਤੀ ਗਈ ਹੈ, ਫਿਰ ਉਹ ਭਾਵੇਂ ਟੋਰਾਂਟੋ ਹੋਵੇ, ਨਿਊਯਾਰਕ ਜਾਂ ਫਿਰ ਯੂਕੇ। ਇਸ ਔਖੀ ਘੜੀ ਵਿੱਚ ਕਸ਼ਮੀਰ ਵਿੱਚ ਰਹਿ ਰਹੇ ਸਿੱਖ ਭਾਈਚਾਰੇ ਨੇ ਵੀ ਕਸ਼ਮੀਰੀਆਂ ਦਾ ਡਟ ਕੇ ਸਾਥ ਦਿੱਤਾ ਹੈ। ਬੀਤੇ ਦਿਨੀ ਆਲ ਪਾਰਟੀ ਸਿੱਖ ਕੋਆਰਡੀਨੇਸ਼ਨ ਕਮੇਟੀ ਦਾ ਇੱਕ ਡੈਲੀਗੇਸ਼ਨ ਹੁਰੀਅਤ ਕਾਨਫਰੰਸ ਦੇ ਲੀਡਰਸ ਨੂੰ ਮਿਲਿਆ ਅਤੇ ਮੁਸਲਮਾਨਾਂ ਨਾਲ ਭਾਈਚਾਰਕ ਸਾਂਝ ਦਾ ਸੁਨੇਹਾ ਦਿੱਤਾ। ਕਸ਼ਮੀਰ ਦੀ ਮੌਜੂਦਾ ਸਥਿਤੀ ਅਤੇ ਸਿੱਖ ਡੈਲੀਗੇਸ਼ਨ ਵੱਲੋਂ ਸੈਯਦ ਅਲੀ ਸ਼ਾਹ ਗਿਲਾਨੀ ਅਤੇ ਮੀਰਵਾਇਜ਼ ਉਮਰ ਫਾਰੂਕ ਨਾਲ ਕੀਤੀ ਗਈ ਇਸ ਮੁਲਾਕਾਤ ਸੰਬੰਧੀ ਗੱਲਬਾਤ ਕਰਨ ਲਈ ਅੱਜ ਸਾਡੇ ਨਾਲ ਜੰਮੂ ਤੋਂ ਆਲ ਪਾਰਟੀ ਸਿੱਖ ਕੋਆਰਡੀਨੇਸ਼ਨ ਕਮੇਟੀ ਦੇ ਚੇਅਰਮੈਨ ਸਰਦਾਰ ਜਗਮੋਹਨ ਸਿੰਘ ਰਾਇਨਾ ਜੁੜ ਚੁੱਕੇ ਨੇ। ਆਓ ਉਹਨਾਂ ਨਾਲ ਅੱਜ ਦੀ ਵਿਚਾਰ ਚਰਚਾ ਦੀ ਸ਼ੁਰੂਆਤ ਕਰਦੇ ਹਾਂ। ਹਾਂਜੀ ਰਾਇਨਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਰਾਇਨਾ ਸਾਹਿਬ, ਜਿਹੜੀ ਇਹ ਤੁਹਾਡੀ ਮੁਲਾਕਾਤ ਹੋਈ ਹੈ ਹੁਰੀਅਤ ਲੀਡਰਸ ਦੇ ਨਾਲ, ਸਭ ਤੋਂ ਪਹਿਲਾਂ ਤਾਂ ਮੈਂ ਚਾਹੂੰਗਾ ਕਿ ਤੁਸੀਂ ਸਾਡੇ ਦਰਸ਼ਕਾਂ ਨੂੰ ਇਹਦਾ ਥੋੜਾ ਜਿਹਾ ਵੇਰਵੇ ਨਾਲ ਦੱਸੋ ਕਿ ਇਹ ਮੁਲਾਕਾਤ ਕਿਸ ਬਾਰੇ ਸੀਗੀ ਤੇ ਇਹਦੇ ਵਿੱਚ ਕੀ ਵਿਚਾਰ ਚਰਚਾ ਕੀਤੀ ਗਈ ਤੇ ਸਿੱਖ ਕੌਮ ਦਾ ਜਿਹੜਾ ਮੁਸਲਮਾਨ ਭਾਈਚਾਰੇ ਦੇ ਨਾਲ ਸਾਂਝ ਹੈਗੀ ਹੈ ਉਸ ਬਾਰੇ ਹੁਰੀਅਤ ਆਗੂਆਂ ਦੇ ਕੀ ਵਿਚਾਰ ਨੇ?
ਜੀ ਦੇਖੋ ਜੀ, ਜਿਸ ਤਰ੍ਹਾਂ ਸਾਰੀ ਦੁਨੀਆ ਨੂੰ ਪਤਾ ਹੈ ਕਿ ਸਾਡੇ ਕਸ਼ਮੀਰ ਵਿੱਚ ਪਿਛਲੇ ਅੱਜ ਇੱਕ ਮਹੀਨੇ ਤੋਂ ਉੱਪਰ ਵਕਤ ਹੋ ਚੁੱਕਿਆ ਹੈ ਕਿ ਇੱਥੇ ਹਾਲਾਤ ਬੜੇ ਖਰਾਬ ਨੇ।
ਜੀ।
ਹਾਲਾਤ ਇਤਨੇ ਖਰਾਬ ਨੇ ਕਿ ਕਸ਼ਮੀਰ ਦਾ ਕੋਈ ਵੀ ਹਿੱਸਾ ਬਾਕੀ ਨਹੀਂ ਹੈ ਜਿੱਥੇ ਲੋਕਾਂ ਪ੍ਰੋਟੈਸਟ ਨਹੀਂ ਕਰ ਰਹੇ।
ਜੀ।
ਹਰ ਛੋਟਾ ਬੜਾ ਬੱਚਾ ਜਿਹੜਾ ਹੈ, ਉਹ ਬਿਲਕੁਲ ਸੜਕਾਂ ਤੇ ਆ ਕੇ ਹੱਥ ਵਿੱਚ ਪੱਥਰ ਫੜ ਕੇ ਖੜਾ ਹੈ। ਕਿਸੇ ਵੀ ਗੱਡੀ ਨੂੰ ਚੱਲਣ ਦੀ ਇੱਥੇ ਇਜਾਜ਼ਤ ਨਹੀਂ ਹੋ ਰਹੀ। ਕੋਈ ਵੀ ਜਿਹੜੀ ਸਿਕਿਉਰਿਟੀ ਫੋਰਸਸ ਨੇ, ਉਹ ਵੀ ਇੱਥੇ ਚੱਲਣਾ ਉਹਨਾਂ ਦਾ ਬੜਾ ਮੁਸ਼ਕਿਲ ਹੈ। ਤੇ ਇਸ ਹਾਲਾਤ ਦੇ ਵਿੱਚ ਕਾਫੀ ਮੌਤਾਂ ਵੀ ਹੋ ਚੁੱਕੀ ਨੇ।
ਜੀ
ਕੋਈ ਪੰਜ ਹਜ਼ਾਰ ਤੋਂ ਉੱਪਰ ਆਦਮੀ ਜਿਹੜਾ ਜ਼ਖਮੀ ਹੈ, ਜਿਹੜਾ ਹਸਪਤਾਲਾਂ ਵਿੱਚ ਗਿਆ, ਤੇ ਕੋਈ ਸੱਠ ਦੇ ਉੱਪਰ ਜਿਹੜੀਆਂ ਮੌਤਾਂ ਹੋ ਚੁੱਕੀ ਨੇ।
ਜੀ।
ਤੇ ਹਰ ਡਿਸਟ੍ਰਿਕਟ ਦੇ ਵਿੱਚ, ਚਾਹੇ ਉਹ ਅਨੰਤਨਾਗ ਹੈ, ਕੁਲਗਾਮ ਹੈ, ਸ਼ੁਪਈਆਂ, ਪੁਲਵਾਮਾ, ਕੁਪਵਾੜਾ, ਸਭ ਜਗ੍ਹਾ ਤੇ ਬਰਾਬਰ ਡੈਥ ਜਿਹੜੀਆਂ ਹੋਈ ਨੇ। ਇਹਨਾਂ ਦੇ ਹਸਪਤਾਲਾਂ ਦੇ ਵਿੱਚ ਵੀ ਜ਼ਖਮੀ ਜਿਹੜੇ ਨੇ, ਉਹ ਇਸ ਵੇਲੇ ਹਸਪਤਾਲ ਵਿੱਚ ਐਡਮਿਟਡ ਨੇ।
ਜੀ।
ਔਰ ਬਹੁਤ ਸਾਰੇ ਲੋਕ ਜਿਹੜੇ ਇੱਕ ਪੈਲਟ ਗਨ ਦੇ ਯੂਜ਼ ਦੇ ਨਾਲ ਉਹਨਾਂ ਦੀ ਬੜੀ ਬੁਰੀ ਹਾਲਤ ਹੈ, ਜਿਸ ਕਰਕੇ ਉਹਨਾਂ ਦੇ ਅੱਖਾਂ ਦੀ ਰੋਸ਼ਨੀ ਵੀ ਚਲੀ ਗਈ ਹੈ। ਔਰ ਕਈ ਲੋਕਾਂ ਦੀ ਇੰਜੂਰੀ ਇਤਨੀ ਗ੍ਰੇਵ ਹੈ ਕਿ ਉਹਨਾਂ ਦੇ ਮਤਲਬ ਬਿਲਕੁਲ ਹੀ ਵੈਂਟੀਲੇਟਰ ਤੇ ਉਹ ਇਸ ਲਈ ਹਸਪਤਾਲ ਵਿੱਚ ਪਏ ਦੇ ਨੇ ਕਿਉਂਕਿ ਜਿਹੜਾ ਪੈਲੇਟ ਹੈ ਉਹਨਾਂ ਦੇ ਪੈਰਾਲਾਈਜ਼ ਕਰ ਦਿੱਤਾ ਗਿਆ ਹੈ ਕਈਆਂ ਲੋਕਾਂ ਨੂੰ, ਔਰ ਕਈ ਸਰਜਰੀ ਜਿਹੜੀਆਂ ਹੋ ਚੁੱਕੀ ਨੇ ਸਾਰੇ ਹਸਪਤਾਲ ਦੇ ਵਿੱਚ, ਉਸ ਤੋਂ ਬਾਅਦ ਵੀ ਅਜੇ ਉੱਥੇ ਬੜੇ ਪਰੇਸ਼ਾਨ ਨੇ ਉਹ ਪੇਸ਼ੈਂਟ, ਕਿਉਂਕਿ ਇਹ ਇੰਜੂਰੀ ਬੜੀ ਗ੍ਰੇਵ ਹੈ।
ਜੀ,
ਤੇ ਇਹਨਾਂ ਸਾਰੀ ਚੀਜ਼ਾਂ ਨੂੰ ਦੇਖਦੇ ਹੋਏ ਲੋਕ ਬੜੇ ਗੁੱਸੇ 'ਚ ਆਏ ਔਰ ਉਹ ਕਿਸੇ ਵੀ ਗੱਲ ਨੂੰ ਮੰਨਣ ਤੇ ਤਿਆਰ ਨਹੀਂ। ਤੇ ਉਹਨਾਂ ਨੇ ਇਸ ਸਟੇਟ ਗਵਰਨਮੈਂਟ ਦੇ ਖਿਲਾਫ, ਗਵਰਨਮੈਂਟ ਆਫ India ਦੇ ਖਿਲਾਫ ਇੱਕ ਬਿਲਕੁਲ ਐਸਾ ਬੇੜਾ ਚੁੱਕਿਆ ਹੈ ਕਿ ਉਹ ਕਿਸੇ ਵੀ ਬੰਦੇ ਨੂੰ ਸੁਣਨ ਵਾਸਤੇ ਤਿਆਰ ਨਹੀਂ ਇਹਨਾਂ ਦੇ ਦੋ ਬੜੇ ਲੀਡਰ ਇਸ ਲਈ ਜਿਹੜੇ ਸਈਦ ਅਲੀ ਸ਼ਾਹ ਗਿਲਾਨੀ ਤੇ ਮੌਲਵੀ ਉਮਰ ਫਾਰੂਕ, ਹਰ ਦਿਨ ਇਸ ਦੇ ਉੱਪਰ ਪ੍ਰੋਟੈਸਟ ਕਰਦੇ ਨੇ।
ਜੀ। ਜੀ।
ਯਾਸੀਨ ਮਲਿਕ ਜਿਹੜੇ ਨੇ ਜੇ ਕੇ ਐਲ ਐਫ ਦੇ, ਉਹ ਤੇ ਜੇਲ੍ਹ ਵਿੱਚ ਬੰਦ ਨੇ ਕਾਫੀ ਦੇਰ ਤੋਂ। ਤੋ ਇਸ ਕਰਕੇ ਲੋਕ ਇਹਨਾਂ ਦੇ ਪ੍ਰੋਗਰਾਮ ਨੂੰ ਬਿਲਕੁਲ ਫਾਲੋ ਕਰਦੇ ਨੇ। ਰਾਤ ਰਾਤ ਵੀ ਪ੍ਰੋਟੈਸਟ ਹੋ ਰਹੇ ਨੇ ਤੇ ਦਿਨੇ ਵੀ ਪ੍ਰੋਟੈਸਟ ਹੋ ਰਹੇ ਨੇ ਤੇ ਔਰਤਾਂ ਵੀ ਜਿਹੜੀਆਂ ਨੇ ਇੱਥੇ ਉਹ ਵੀ ਬਾਹਰ ਨਿਕਲ ਰਹੀਆਂ ਨੇ।
ਜੀ,
ਇਸ ਕਰਕੇ ਇੱਥੇ ਦੀ ਇਸ ਪੂਰੀ ਦੀ ਪੂਰੀ ਆਬਾਦੀ ਇਸ ਲਈ ਮੈਂ ਤੇ ਇਹ ਕਹਾਂਗਾ ਕਿ ਨੜਿੰਨਵੇਂ ਪੁਆਇੰਟ ਨੌਂ ਨੌਂ ਲੋਕ ਇਸ ਲਈ ਸੜਕਾਂ ਤੇ ਨੇ ਤੇ ਕਿਸੇ ਨੂੰ ਵੀ ਸੁਣਨ ਵਾਸਤੇ ਜਾਂ ਗੱਲਬਾਤ ਕਰਨ ਲਈ ਇਹ ਲੋਕ ਤਿਆਰ ਨਹੀਂ, ਕਿਉਂਕਿ ਇਹਨਾਂ ਸਭ ਦਾ ਗੁੱਸਾ ਜਿਹੜਾ ਹੈ ਇਹ ਪੈਲੇਟ ਗਨ ਦੇ ਯੂਜ਼ ਨਾਲ ਹੋਇਆ ਹੈ।
ਜੀ। ਜੀ।
ਦੋ ਹਜ਼ਾਰ ਦਸ ਤੋਂ ਬਾਅਦ ਇਹ ਜਿਹੜੀ ਅੱਜ ਦੀ ਹਾਲਤ ਹੈ ਜਾਂ ਦੋ ਹਜ਼ਾਰ ਉੱਨੀ ਸੌ ਨੜਿੰਨਵੇਂ ਦੀ ਜਿਹੜੀ ਸਿਚੁਏਸ਼ਨ ਹੈ, ਇਹ ਉਸ ਤੋਂ ਵੀ ਵਰਸਟ ਸਿਚੁਏਸ਼ਨ ਹੈ ਅੱਜ ਕਸ਼ਮੀਰ ਦੇ ਵਿੱਚ ਤੇ ਇਹਦੇ ਬਾਰੇ ਇਸ ਤੋਂ ਪਹਿਲੇ ਵੀ ਗਵਰਨਮੈਂਟ ਆਫ India ਨੂੰ ਪਤਾ ਸੀ, ਕਿਉਂਕਿ ਮੇਰੀ ਇੱਕ ਮੁਲਾਕਾਤ ਵਿੱਚ ਗਵਰਨਰ ਸਾਹਿਬ ਨੇ ਕਿਹਾ ਸੀ ਕਿ ਬਈ ਕਸ਼ਮੀਰ ਵਿੱਚ ਹਾਲਾਤ ਨੜਿੰਨਵੇਂ ਤੋਂ ਵਰਸ ਹੋਣ ਵਾਲੇ ਨੇ।
ਜੀ।
ਤੇ ਅੱਜ ਉਹ ਬਿਲਕੁਲ ਫੈਕਟ ਹੈ ਤੇ ਗਵਰਨਰ ਵੀ ਇਸ ਚੀਜ਼ ਦੇ ਉੱਪਰ ਇਤਰਾਫ ਕਰਦਾ ਹੈ ਕਿ ਬਈ ਜਿਹੜੀ ਗਵਰਨਮੈਂਟ ਆਫ India ਹੈ ਉਹ ਇਸ ਦੇ ਉੱਪਰ ਬਿਲਕੁਲ ਉਸਨੇ ਵਿਚਾਰ ਨਹੀਂ ਕੀਤਾ ਕਸ਼ਮੀਰ ਦੇ ਲੋਕਾਂ ਨਾਲ ਗੱਲਬਾਤ ਲਈ।
ਜੀ।
ਲੇਕਿਨ ਅੱਜ ਜਦ ਹਾਲਾਤ ਇਤਨੇ ਖਰਾਬ ਹੋ ਚੁੱਕੇ ਨੇ, ਅੱਜ ਹੁਣ ਹਰ ਰਸਤਾ ਢੂੰਡਣ ਦੀ ਕੋਸ਼ਿਸ਼ ਕਰ ਰਹੇ ਨੇ। ਅੱਜ ਉਹ ਵਾਜਪਾਈ ਦੇ ਉਸ ਪਲਾਨ ਤੇ ਵੀ ਚੱਲਣ ਤੇ ਤਿਆਰ ਨੇ ਕਿ ਬਈ ਜੋ ਵਾਜਪਾਈ ਨੇ ਜੋ ਰਸਤਾ ਲਿਆ ਸੀ, ਉਹਨੇ ਵੀ ਕਿਹਾ ਸੀ ਸ਼ਾਰਟ ਆਫ ਆਜ਼ਾਦੀ ਤੱਕ ਵੀ ਮੈਂ ਦੇਣ ਨੂੰ ਤਿਆਰ ਹਾਂ ਕਸ਼ਮੀਰੀਆਂ ਨੂੰ।
ਜੀ।
ਅੱਜ ਉਹ ਰਸਤਾ ਗਵਰਨਮੈਂਟ ਆਫ India ਫੜਨ ਲੱਗੀ ਹੈ। ਉਸ ਤੋਂ ਬਾਅਦ ਪ੍ਰਾਈਮ ਮਿਨਿਸਟਰ ਇਤਨੀ ਬੜੀ ਸਿਚੁਏਸ਼ਨ ਦੇਖ ਕੇ, ਇਤਨੇ ਬੜੇ ਹਾਲਤ, ਇੱਕ ਮਹੀਨੇ ਤੱਕ ਖਾਮੋਸ਼ੀ ਇਖਤਿਆਰ ਕੀਤੀ ਤੇ ਇਹ ਵੀ ਇੱਕ ਬੜਾ ਇੱਥੇ ਲੋਕਾਂ ਦੇ ਵਿੱਚ ਨਾਰਾਜ਼ ਹੈ।
ਜੀ।
ਹਰ ਤਬਕਾ ਹਿੰਦੁਸਤਾਨ ਦੇ ਵਿੱਚ ਵੀ ਇਹ ਸੋਚਦਾ ਹੈ ਕਿ ਬਈ ਕਸ਼ਮੀਰ ਦੇ ਵਿੱਚ ਜਿੱਥੇ ਇਤਨੇ ਲੋਕਾਂ ਦੀ ਮੌਤ ਹੋਈ ਹੈ, ਇਤਨੇ ਲੋਕ ਜ਼ਖਮੀ ਹੋਏ ਨੇ ਤੇ ਇੱਕ ਐਸੀ ਗ੍ਰੇਵ ਸਿਚੁਏਸ਼ਨ ਹੈ ਕਿ ਜਿੰਨਾ ਹਿੰਦੂ ਕਸ਼ਮੀਰ ਵਿੱਚ ਸੀ ਉਹ ਇੱਥੋਂ ਛੱਡ ਕੇ ਨੱਸ ਕੇ ਚਲਾ ਗਿਆ।
ਜੀ।
ਇੱਥੇ government of government of India ਦੇ ਆਫਿਸ ਵਿੱਚ ਬਹੁਤ ਸਾਰੇ ਲੋਕ ਜਿਹੜੇ ਕੰਮ ਕਰਦੇ ਸਨ, ਚਾਹੇ ਉਹ ਰੇਲਵੇ ਸਨ, ਚਾਹੇ ਉਹ ਵੀ ਸਭ ਛੱਡ ਕੇ ਤੇ ਇੱਕ ਮਿੰਟ ਤੋਂ ਚਲੇ ਗਏ ਨੇ। ਇਹ ਸਾਰੇ ਹਾਲਾਤ ਵਿੱਚ ਅਗਰ ਇੱਥੇ ਕੋਈ ਰਹਿ ਰਿਹਾ, ਸਿਰਫ ਇੱਕ ਸਿੱਖ ਮਾਈਨੋਰਿਟੀ ਰਹਿ ਰਹੀ ਹੈ।
ਪਿੱਛੇ ਕੁਝ ਦੇਰ ਪਹਿਲਾਂ ਕਸ਼ਮੀਰੀ ਪੰਡਤਾਂ ਨੂੰ ਵਾਪਸ ਲਿਆਉਣ ਲਈ ਗਵਰਨਮੈਂਟ ਆਫ India ਨੇ ਪੈਕੇਜ ਦਿੱਤਾ ਸੀ ਕਿ ਬਈ ਅਸੀਂ ਉਹਨਾਂ ਦੇ ਬੱਚਿਆਂ ਨੂੰ ਇੱਥੇ ਨੌਕਰੀ ਦੇਵਾਂਗੇ। ਉਹਨਾਂ ਨੇ ਕੋਈ ਛੇ ਹਜ਼ਾਰ ਨੌਕਰੀਆਂ ਦੇਣ ਦਾ ਵਾਅਦਾ ਕੀਤਾ, ਜਿਸ ਤੋਂ ਕੋਈ ਚਾਰ ਹਜ਼ਾਰ ਨੌਕਰੀਆਂ ਆਲਰੇਡੀ ਦੇ ਚੁੱਕੇ ਨੇ।
ਜੀ।
ਉਹ ਲੋਕ ਵੀ ਇੱਥੇ ਆ ਕੇ ਬਸ ਰਹੇ ਸਨ, ਉਹਨਾਂ ਨੂੰ ਕੁਆਟਰ ਦਿੱਤੇ ਗਏ ਸਨ।
ਓਕੇ।
ਉਹ ਇਸ ਹਾਲਾਤ ਨੂੰ ਦੇਖ ਕੇ ਉਹ ਵੀ ਛੱਡ ਕੇ ਨੱਸ ਗਏ, ਉਹ ਪੈਕੇਜ ਵੀ ਉਹਨਾਂ ਦਾ ਕਿਸੇ ਕੰਮ ਨਹੀਂ ਆਇਆ।
ਜੀ।
ਤੇ ਇਹ ਸਾਰੀ ਸਿਚੁਏਸ਼ਨ ਜਿਹੜੀ ਕਸ਼ਮੀਰ ਦੀ ਹੈ, ਇਹ ਸਾਰੀ ਸਿਚੁਏਸ਼ਨ ਵਿੱਚ ਅੱਜ ਇੱਥੇ ਸਿਰਫ ਇੱਕ ਸਿੱਖ ਜਿਹੜਾ ਹੈਗਾ ਉਹ ਇੱਥੇ ਰਹਿ ਰਿਹਾ ਹੈ ਮਾਈਨੋਰਿਟੀ, ਜਾਂ ਇੱਥੇ ਦੇ ਜਿਹੜੇ ਮੁਸਲਿਮ ਭਰਾ ਨੇ ਉਹ ਇੱਥੇ ਨੇ, ਔਰ ਸਫਰਿੰਗ ਜਿਹੜੀ ਹੈ ਇਹ ਦੋਨਾਂ ਦੀ ਇੱਕ ਜੈਸੀ ਹੈ।
ਜੀ।
ਲੇਕਿਨ ਸਾਨੂੰ ਇਸ ਚੀਜ਼ ਦਾ ਇੱਕ ਡਰ ਪੈਦਾ ਸੀ ਮਾਈਨੋਰਿਟੀ, ਸਿੱਖ ਮਾਈਨੋਰਿਟੀ ਨੂੰ, ਕਿ ਕਸ਼ਮੀਰ ਦੇ ਵਿੱਚ ਇਸ ਹਾਲਾਤ ਦੇ ਉੱਪਰ ਜਦ ਸਟੇਟ ਗਵਰਨਮੈਂਟ ਜਾਂ ਸੈਂਟਰਲ ਗਵਰਨਮੈਂਟ ਫੇਲ ਹੋਈ ਹੈ ਇਸ ਨੂੰ ਕੰਟਰੋਲ ਕਰਨ ਲਈ, ਤੇ ਇਸ ਵਿੱਚ ਕੋਈ ਨਾ ਕੋਈ ਪਾਲਿਸੀ ਜਿਹੜੀਆਂ ਸਾਜ਼ਿਸ਼ਾਂ ਜਿਹੜੀਆਂ ਹੋਣਗੀਆਂ ਤਾਂ ਕਿ ਇੱਥੇ ਕਸ਼ਮੀਰ ਦੀ ਸਿਚੁਏਸ਼ਨ ਨੂੰ ਡਾਇਲੂਟ ਕੀਤਾ ਜਾਏ।
ਜੀ।
ਡਿਫੈਂਸ ਮਿਨਿਸਟਰ ਨੇ ਇੱਥੇ ਤੱਕ ਵੀ ਕਿਹਾ ਸੀ ਕਿ ਭਾਈ ਆਰਮੀ ਜੋ ਹੈ ਉਹ ਡੰਡਾ ਨਹੀਂ ਪਕੜਤੀ, ਉਹ ਉਹ ਗਨਸ ਕੇ ਸਾਥ ਚਲਤੀ ਹੈ। ਉਹ ਇੱਕ ਸਿੱਧਾ ਸਿੱਧਾ ਮੈਸੇਜ ਸੀ ਕਿ ਅਗਰ ਆਰਮੀ ਡਿਪਲੋਇਮੈਂਟ ਹੋਏਗੀ ਤੇ ਇੱਥੇ ਸਿੱਧਾ ਸਿੱਧੀ ਜਿਹੜੀ ਆ ਉਹ ਗੋਲੀ ਚੱਲੇਗੀ। ਹਾਲਾਂ ਇਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਪੰਜ ਸੌ ਬੰਦਾ ਇੱਥੇ ਬੁਲੇਟ ਇੰਜੂਰੀ ਨਾਲ ਜ਼ਖਮੀ ਹੈ, ਪੈਲੇਟ ਇੰਜੂਰੀ ਨਾਲ ਚਾਰ ਸੌ ਦਸ ਦੇ ਕਰੀਬ ਜਿਹੜਾ ਹੈਗਾ ਉਹ ਜ਼ਖਮੀ ਹੈ।
ਜੀ।
ਇਤਨੀ ਸਖਤੀ ਵਰਤਣ ਤੋਂ ਬਾਅਦ ਵੀ ਕਸ਼ਮੀਰ ਵਿੱਚ ਲੋਕ ਟਸ ਤੋਂ ਮਸ ਨਹੀਂ ਹੋ ਰਹੇ। ਲੇਕਿਨ ਸਾਨੂੰ ਇਹ ਸ਼ੱਕ ਸੀ ਕਿ ਇਸ ਹਾਲਾਤ ਨੂੰ ਕਾਬੂ ਕਰਨ ਲਈ ਕੋਈ ਏਜੰਸੀ ਕ੍ਰਿਮੀਨਲਾਈਜ਼ ਕਰਨ ਦੀ ਕੋਸ਼ਿਸ਼ ਕਰੇਗੀ।
ਜੀ।
ਕ੍ਰਿਮੀਨਲਾਈਜ਼ ਕਰਨ ਦਾ ਮਤਲਬ ਇਹ ਹੈ ਕਿ ਜਾਂ ਉਹ ਸਿੱਖਾਂ ਦੇ ਉੱਪਰ ਹਮਲਾ ਕਰਨਗੇ ਔਰ ਇਹ ਇਹ ਸਾਰਾ ਸਿਹਰਾ ਸਾਰਾ ਇਹਨਾਂ ਦੇ ਉੱਪਰ ਝਾੜ ਦੇਣਗੇ, ਜਾਂ ਇਹ ਸ਼ੀਆ ਕਮਿਊਨਿਟੀ ਇੱਥੇ ਜਾਂ ਉਸ ਨੂੰ ਇਹ ਕਿਸੇ ਜਗ੍ਹਾ ਤੇ ਮਾਰਧਾੜ ਕਰਨਗੇ ਤੇ ਉਹ ਕ੍ਰਿਮੀਨਲਾਈਜ਼ ਕਰਨ ਦੀ ਸਿਚੁਏਸ਼ਨ, ਦੋ ਕਮਿਊਨਿਟੀ ਨੂੰ ਇੱਥੇ ਰੱਖ ਕੇ ਕ੍ਰਿਮੀਨਲਾਈਜ਼ ਕਰਨ ਦੀ ਸਿਚੁਏਸ਼ਨ ਕਰ ਸਕਦੀ ਹੈ ਕੋਈ ਵੀ ਏਜੰਸੀ ਤਾਂ ਕਿ ਹਾਲਾਤ ਦੇ ਉੱਪਰ ਕਾਬੂ ਪਾ ਸਕੇ।
ਜੀ।
ਤੇ ਅਸੀਂ ਇਸ ਕਰਕੇ ਥੋੜਾ ਜਿਹਾ ਬਿਲਕੁਲ ਬਿਲਕੁਲ ਆਈ ਮੀਨ ਐਕਟਿਵ ਰਹੇ ਔਰ ਅਸੀਂ ਹਾਲਾਤ ਦੇ ਉੱਪਰ ਪੂਰੀ ਨਜ਼ਰ ਰੱਖੀ। ਤੇ ਇਸ ਦੌਰਾਨ ਵਿੱਚ ਅਸੀਂ ਗਿਲਾਨੀ ਸਾਹਿਬ ਜਿਹੜੇ ਇੱਥੇ ਸੈਯਦ ਅਲੀ ਸ਼ਾਹ ਗਿਲਾਨੀ ਨੇ, ਉਹ ਤੇ ਉਮਰ ਫਾਰੂਕ ਨਾਲ ਮੁਲਾਕਾਤ ਕੀਤੀ ਕਿ ਅਸੀਂ ਉਹਨਾਂ ਨੂੰ ਇਹ ਦੱਸਿਆ ਕਿ ਬਈ ਕਸ਼ਮੀਰ ਦੇ ਹਾਲਾਤ ਦੇ ਵਿੱਚ ਸਾਡੇ ਸਿੱਖਾਂ ਦਾ ਇੱਥੇ ਰਹਿਣਾ ਬਹੁਤ ਵੱਡਾ ਸਰਟੀਫਿਕੇਟ ਹੈ ਕਸ਼ਮੀਰੀ ਮੁਸਲਿਮ ਲਈ ਕਿ ਭਾਈ ਅਸੀਂ ਲੋਕ ਇੱਥੇ ਰਹਿ ਰਹੇ ਹਾਂ, ਅਸੀਂ ਲੋਕ ਭਾਈਚਾਰਾ ਕਾਇਮ ਰੱਖਿਆ ਹੋਇਆ ਤੇ ਤੁਸੀਂ ਲੋਕ ਵੀ ਸਾਡੇ ਨਾਲ ਕੋਈ ਛੇੜਿਆ ਨਹੀਂ, ਲੇਕਿਨ ਅਗਰ ਕੋਈ ਏਜੰਸੀ ਛੇੜੇ ਇਹ ਇਹ ਜਿਹੜੀ ਚੀਜ਼ ਹੈ ਇਸ ਨੂੰ ਐਕਸਪਲੋਇਟ ਕੀਤਾ ਜਾਏਗਾ।
ਜੀ।
ਤੇ ਇਸ ਕਰਕੇ ਤੁਸੀਂ ਇਸ ਚੀਜ਼ ਦੇ ਉੱਪਰ ਆਪਣੀ ਇਕਾਈਆਂ ਦੇ ਨਾਲ ਗੱਲ ਕਰੋ ਤਾਂ ਕਿ ਇਹ ਦੇਖਿਆ ਜਾਏ ਕਿ ਕੋਈ ਏਜੰਸੀ ਵਕਤ ਹਾਲਾਤ ਦਾ ਫਾਇਦਾ ਨਾ ਚੁੱਕ ਸਕੇ, ਕਿਉਂਕਿ ਸਾਨੂੰ ਪਤਾ ਲੱਗਾ ਸੀ ਕਈ ਇਲਾਕਿਆਂ ਵਿੱਚ, ਜਿਸ ਤਰ੍ਹਾਂ ਡਿਸਟ੍ਰਿਕਟ ਪੁਲਵਾਮਾ ਹੈ, ਤਰਾਲ ਦਾ ਏਰੀਆ ਜਿੱਥੇ ਪੰਦਰਾਂ ਵੀਹ ਹਜ਼ਾਰ ਦੀ ਆਬਾਦੀ ਹੈ ਸਿੱਖਾਂ ਦੀ, ਉੱਥੇ ਸਿੱਖਾਂ ਨੂੰ ਕੁਝ ਲੋਕ ਥੱਲੇ ਬੜਾ ਮਜਬੂਰ ਕਰ ਰਹੇ ਸਨ ਕਿ ਬਈ ਤੁਸੀਂ ਵੀ ਪ੍ਰੋਸੈਸ਼ਨ ਦੇ ਵਿੱਚ ਰਾਤ ਦੇ ਉਸ ਵਿੱਚ ਸਾਡੇ ਨਾਲ ਚੱਲੋ।
ਜੀ। ਜੀ। ਜੀ।
ਲੇਕਿਨ ਸਾਡੇ ਸਿੱਖ ਭਰਾਵਾਂ ਨੇ ਇਹ ਕਿਹਾ ਕਿ ਬਈ ਇਸ ਪ੍ਰੋਸੈਸ਼ਨ ਦੇ ਵਿੱਚ ਰਿਲੀਜੀਅਸ ਸਲੋਗਨ ਜਿਹੜੇ ਹੁੰਦੇ ਨੇ, ਅੱਲਾਹੁ ਅਕਬਰ ਦੇ ਸਲੋਗਨ ਹੁੰਦੇ ਨੇ ਜਾਂ ਹਮ ਕਿਆ ਚਾਹਤੇ ਹੈਂ ਨਿਜ਼ਾਮ ਮੁਸਤਫਾ, ਤੋ ਉਸ ਚੀਜ਼ ਨੂੰ ਸਿੱਖ ਲੋਕ, ਅਸੀਂ ਲੋਕ ਉਸ ਵਿੱਚ ਕੋਆਪਰੇਟ ਨਹੀਂ ਕਰ ਸਕਦੇ। ਤੋ ਇਸ ਲਿਹਾਜ਼ਾ ਸਾਡਾ ਇੱਥੇ ਬਹਿਣਾ ਹੀ ਕਾਫੀ ਹੈ। ਲੇਕਿਨ ਗਿਲਾਨੀ ਸਾਹਿਬ ਨੇ ਤੇ ਮੌਲਵੀ ਫਾਰੂਕ ਨੇ ਇੱਕਦਮ ਮੈਸੇਜ ਦਿੱਤਾ ਗਰਾਊਂਡ ਤੇ ਆਪਣੇ ਤਮਾਮ ਇਕਾਈਆਂ ਨੂੰ ਕਿ ਬਈ ਕੋਈ ਵੀ ਆਦਮੀ ਸਿੱਖਾਂ ਨੂੰ ਆਪਣੇ ਜਲਸੇ ਜਲੂਸ ਵਿੱਚ ਚੱਲਣ ਲਈ ਮਜਬੂਰ ਨਹੀਂ ਕਰੇਗਾ। ਤੇ ਉਹਦੇ ਨਾਲ ਬੜੀ ਇੱਥੇ ਰਾਹਤ ਹੋਈ ਹੈ। ਬਟ ਮੈਂ ਗਿਲਾਨੀ ਸਾਹਿਬ ਨੂੰ ਵੀ ਤੇ ਮੌਲਵੀ ਫਾਰੂਕ ਨੂੰ ਵੀ ਇਹ ਗੱਲ ਬੜੀ ਸਪਸ਼ਟ ਕੀਤੀ ਹੈ ਕਿ ਤੁਸੀਂ ਦੁਨੀਆ ਨੂੰ ਕਿਉਂ ਨਹੀਂ ਦੱਸਦੇ ਕਿ ਕਸ਼ਮੀਰ ਨੂੰ ਅਗਰ ਬਦਨਾਮ ਕੀਤਾ ਜਾ ਰਿਹਾ ਹੈ ਕਿ ਇਹ ਸੈਸ਼ਨਿਸਟ ਨੇ ਜਾਂ ਇਹ ਕ੍ਰਿਮੀਨਲ ਨੇ, ਤੁਸੀਂ ਇਹ ਸਾਡਾ ਸਿੱਖਾਂ ਦੇ ਇੱਥੇ ਰਹਿਣਾ ਸਰਟੀਫਿਕੇਟ ਹੈ ਤੁਹਾਡੇ ਲਈ।
ਜੀ।
ਤੁਸੀਂ ਦੁਨੀਆ ਨੂੰ ਦੱਸੋ ਕਿ ਭਾਈ ਦੇਖੋ ਸਾਡੇ ਕਸ਼ਮੀਰ ਦੇ ਵਿੱਚ ਕਸ਼ਮੀਰੀਅਤ, ਕਸ਼ਮੀਰ ਦੇ ਵਿੱਚ ਭਾਈਚਾਰਾ ਕਿਤਨਾ ਹੈ।
ਜੀ।
ਪਿੱਛੇ ਛੱਡੀ ਸਿੰਘਪੁਰਾ ਹੋਇਆ, ਉਸ ਵਿੱਚ ਵੀ ਅੱਜ ਤੱਕ ਗਵਰਨਮੈਂਟ ਆਫ India ਨੇ ਇਨਕੁਆਇਰੀ ਨਹੀਂ ਕੀਤੀ। ਉਹਨਾਂ ਨੇ ਇਨਕੁਆਇਰੀ ਬਾਕੀ ਚੀਜ਼ਾਂ ਦੇ ਉੱਪਰ ਕੀਤੀ, ਲੇਕਿਨ ਸਾਡਾ ਬਾਰ-ਬਾਰ ਇਹ ਕਹਿਣ ਤੇ ਉਹਨਾਂ ਨੇ ਸਾਡੇ ਇਸ ਮਾਮਲੇ ਦੇ ਉੱਪਰ ਕੋਈ ਵੀ ਸਟੈਪ ਨਹੀਂ ਲਿਆ।
ਜੀ।
ਤੇ ਇਸ ਕਰਕੇ ਅੱਜ ਦੇ ਮੌਜੂਦਾ ਹਾਲਾਤ ਵਿੱਚ ਵੀ ਅਸੀਂ ਇਹ ਕਹਿ ਰਹੇ ਹਾਂ ਕਿ ਬਈ ਅਸੀਂ ਲੋਕ ਇੱਥੇ ਬਿਲਕੁਲ ਭਾਈਚਾਰੇ ਨਾਲ ਬੈਠੇ ਹਾਂ। ਕਸ਼ਮੀਰ ਦੀ ਇੱਕ ਲੜਾਈ ਹੈ, ਕਸ਼ਮੀਰ ਦਾ ਇੱਕ ਮਸਲਾ ਹੈ ਜਿਹੜਾ ਕਿ ਪੂਰੀ ਦੁਨੀਆ ਮੰਨਦੀ ਹੈ, ਪਰ ਇਸ ਦੇ ਉੱਪਰ ਗਵਰਨਮੈਂਟ ਆਫ India ਦੇ ਅਲੱਗ-ਅਲੱਗ ਬਿਆਨ, ਅਲੱਗ-ਅਲੱਗ ਵਕਤ, ਹਾਲਾਤ ਦੇ ਨਜ਼ਾਕਤ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਲੋਕ ਫੈਸਲਾ ਲੈਂਦੇ ਨੇ, ਜਿਹੜਾ ਕਿ ਬਹੁਤ ਬਹੁਤ ਹੀ ਮਤਲਬ ਕੰਟਰਡਿਕਟ ਕਰਨ ਵਾਲੀ ਗੱਲ ਹੈ। ਅਸੀਂ ਲੋਕ ਬਿਲਕੁਲ ਸਪਸ਼ਟ ਕਰਦੇ ਹਾਂ ਕਿ ਅਗਰ ਗਵਰਨਮੈਂਟ ਆਫ India ਇਸ ਨੂੰ ਐਡਮਿਟ ਕਰਦੀ ਹੈ ਤੇ they should come on table, ਉਹ ਇਹਨਾਂ ਨਾਲ ਗੱਲਬਾਤ ਕਰੇ ਕਿ ਬਈ ਐਸੀ ਗੱਲ ਐਸੀ ਗੱਲ ਜਿਹੜੀ ਹੈ ਅਗਰ ਕਸ਼ਮੀਰ ਦਾ ਮਸਲਾ ਤੇ ਸਾਫ਼ ਕਰੇ।
ਜੀ।
ਜਿਸਲੇ ਹਾਲਾਤ ਖਰਾਬ ਹੁੰਦੇ ਨੇ ਉਸਲੇ ਕਹਿੰਦੇ ਨੇ ਕਸ਼ਮੀਰ ਦਾ ਮਸਲਾ ਹੈ, ਜਿਸਲੇ ਠੀਕ ਹੁੰਦੇ ਨੇ ਉਸਲੇ ਕਹਿੰਦੇ ਨੇ ਕਸ਼ਮੀਰ ਦਾ ਮਸਲਾ ਹੀ ਨਹੀਂ ਹੈ। ਕਿਉਂਕਿ ਸਿੱਧਾ ਸਿੱਧਾ ਇਹਨਾਂ ਸਾਰੇ ਮਸਲਿਆਂ ਦੇ ਉੱਪਰ ਸਾਡੀ ਮਾਈਨੋਰਿਟੀ ਦੇ ਉੱਪਰ ਬਹੁਤ ਵੱਡਾ ਅਸਰ ਪੈਂਦਾ ਹੈ। ਤੇ ਇਸ ਕਰਕੇ ਇਹ ਇੱਕ ਮਸਲਾ ਹੈ ਜਿਸ ਦਾ ਫੈਸਲਾ ਜਿਹੜਾ ਇਹਨਾਂ ਨੂੰ ਕਰਨਾ ਚਾਹੀਦਾ, ਜਿਸ ਕਰਕੇ ਇਹ ਅਪਰਾਈਜ਼ਲ, ਇਸ ਲਈ ਜਿਹੜਾ ਅਪਰਾਈਜ਼ਲ ਹੈ ਕਸ਼ਮੀਰ ਦੇ ਵਿੱਚ, ਇਹ ਕੋਨੇ-ਕੋਨੇ ਔਰ ਰਿਮੋਟੈਸਟ ਏਰੀਆ ਆਫ ਦਾ ਵੈਲੀ ਦੇ ਵਿੱਚ ਚਲਾ ਗਿਆ ਹੈ।
ਜੀ।
ਈਵਨ ਜੰਮੂ ਦਾ ਜਿਹੜਾ ਹਿੰਦੂ ਬੈਲਟ ਹੈ, ਜਿਹੜਾ ਅਸੀਂ ਰਾਜੌਰੀ ਕਹੀਏ, ਅਸੀਂ ਰਾਮਸੂ ਕਹੀਏ, ਅਸੀਂ ਡੋਡਾ ਭਦਰਵਾ ਕਹੀਏ, ਜਿੱਥੇ ਕਿ ਹਿੰਦੂ ਦੀ ਪਾਪੂਲੇਸ਼ਨ ਪੰਜਾਹ ਸੱਠ ਪਰਸੈਂਟ ਹੈ, ਅੱਜ ਉੱਥੇ ਵੀ ਜਿਹੜਾ ਮੁਸਲਿਮ ਹੈ ਉਹ ਇਸ ਗੱਲ ਨੂੰ ਆਵਾਜ਼ ਦੇ ਕੇ ਕਹਿ ਰਿਹਾ ਹੈ ਕਿ ਕਸ਼ਮੀਰ ਦਾ ਮਸਲਾ ਹੱਲ ਕरें। ਉਹ ਆਜ਼ਾਦੀ ਦੀ ਗੱਲ ਕਰਦੇ ਨੇ, ਕੁਝ ਲੋਕ ਪਾਕਿਸਤਾਨ ਨਾਲ ਮਿਲਣ ਦੀ ਗੱਲ ਕਰਦੇ ਨੇ, ਲੇਕਿਨ ਇਹ ਮਸਲਾ ਹੱਲ ਹੋਣਾ ਚਾਹੀਦਾ ਹੈ ਕਿਉਂਕਿ ਸਾਡੀ ਮਾਈਨੋਰਿਟੀ ਜਿਹੜੀ ਹੈ ਇਸ ਕਰਕੇ ਬਹੁਤ ਸਫਰ ਕਰ ਰਹੀ ਹੈ ਔਰ ਗਵਰਨਮੈਂਟ ਆਫ India ਕਦੇ ਵੀ ਸਾਡੇ ਮਸਲੇ ਵੱਲ ਕਦੀ ਗੌਰ ਨਹੀਂ ਕਰਦੀ। ਉਹਨਾਂ ਨੇ ਹਮੇਸ਼ਾ ਸਿਰਫ ਕਸ਼ਮੀਰੀ ਪੰਡਤ ਦੀ ਗੱਲ ਕੀਤੀ ਹੈ।
ਜੀ
ਕਸ਼ਮੀਰੀ ਪੰਡਤ ਕਿਉਂਕਿ ਹਿੰਦੂ ਹੈ, ਮੈਂ ਕਿਹਾ ਉਹ ਅਸੀਂ ਇਹ ਸਮਝਦੇ ਹਾਂ ਕਿ ਉਹ ਸ਼ਾਇਦ ਹਿੰਦੂ ਨੂੰ ਹੀ ਪ੍ਰੈਫਰੈਂਸ ਦੇ ਰਹੇ ਨੇ, ਜਿਹੜਾ ਸਾਨੂੰ ਬੜਾ ਬੁਰਾ ਲੱਗਦਾ ਹੈ। ਉਹਨਾਂ ਨੂੰ ਆਉਣ ਲਈ ਵੀ ਪੈਕੇਜ ਦੇ ਰਹੇ ਨੇ, ਉਹਨਾਂ ਨੂੰ ਜਾਣ ਲਈ ਵੀ ਪੈਕੇਜ ਦੇ ਰਹੇ ਨੇ। ਉਹਨਾਂ ਦੇ ਪਿੰਡਾਂ 'ਚ ਕੋਈ ਮਕਾਨ ਟੁੱਟ ਭੱਜ ਗਏ ਨੇ, ਉਸ ਦੇ ਰਿਪੇਅਰ ਲਈ ਵੀ ਪੈਸੇ ਦੇ ਰਹੇ ਨੇ। ਲੇਕਿਨ ਜਦ ਕਿ ਸਿੱਖਾਂ ਦੀ ਪਾਪੂਲੇਸ਼ਨ ਸੱਤਰ ਪਰਸੈਂਟ ਪਿੰਡਾਂ ਵਿੱਚ ਰਹਿੰਦੀ ਸੀ, ਉਹ ਉੱਥੋਂ ਛੱਡ ਕੇ ਸ਼ਹਿਰ ਵਿੱਚ ਆਈ ਹੈ। ਅੱਜ ਉਹਨਾਂ ਦੀ ਜ਼ਮੀਨਾਂ, ਉਹਨਾਂ ਦੇ ਬਾਗ ਸਭ ਤਬਾਹ ਹੋ ਚੁੱਕੇ ਨੇ ਔਰ ਉਹਨਾਂ ਦੇ ਮਕਾਨ ਬਿਲਕੁਲ, ਲੇਕਿਨ ਸਾਨੂੰ ਉਸ ਤੋਂ ਉਸ ਉਸ ਪੈਕੇਜ ਤੋਂ ਬਾਹਰ ਰੱਖਦੇ ਨੇ।
ਜੀ
ਇਹ ਸਿੱਧਾ ਸਿੱਧਾ ਜਿਹੜਾ ਇੱਥੇ ਇੱਕ ਹਿੰਦੂ ਅਵਤਾਰ ਦੀ ਜਿਹੜੀ ਗੱਲ ਹੈ, ਅਸੀਂ ਸਿੱਖ ਲੋਕ ਇਸ ਤੇ ਨਾਰਾਜ਼ ਹਾਂ।
ਜੀ ਰਾਇਨਾ ਸਾਹਿਬ ਜੀ
ਤੋ ਇਸ ਕਰਕੇ ਕਸ਼ਮੀਰ ਦੇ ਹਾਲਾਤ ਦੇ ਉੱਪਰ ਇੱਕ ਬੜੀ ਨਜ਼ਰ ਚਾਹੀਦੀ ਹੈ ਔਰ ਸੈਂਟਰ ਸਰਕਾਰ ਨੂੰ ਇੱਕ ਅੱਛਾ ਵੱਡਾ ਕਮਿਸ਼ਨ ਬਣਾਉਣਾ ਚਾਹੀਦਾ ਜਿਸ ਦੇ ਵਿੱਚ ਹਰ ਬੰਦੇ ਦੇ ਗ੍ਰੀਵੈਂਸਸ ਜਿਹੜੇ ਸਾਹਮਣੇ ਆਣੇ ਚਾਹੀਦੇ ਨੇ। ਕਸ਼ਮੀਰ ਦੇ ਵਿੱਚ, ਜੰਮੂ ਕਸ਼ਮੀਰ ਤਿੰਨ ਵੱਡੀ ਪਾਪੂਲੇਸ਼ਨ ਨੇ, ਇੱਕ ਮੁਸਲਿਮ ਹੈ, ਉਹ ਵੀ ਨਾਰਾਜ਼ ਹੈ, ਕਸ਼ਮੀਰੀ ਪੰਡਿਤ ਉਹ ਵੀ ਨਾਰਾਜ਼ ਹੈ, ਤੇ ਸਿੱਖ ਜਿਹੜੇ ਨੇ ਉਹ ਵੀ ਨਾਰਾਜ਼ ਨੇ। ਤੇ ਕਸ਼ਮੀਰ, ਜੰਮੂ ਕਸ਼ਮੀਰ ਵਿੱਚ ਕੁਝ ਕਿਹੜਾ ਹੈਗਾ, ਇਹ ਇੱਕ ਸਵਾਲ ਪੈਦਾ ਹੁੰਦਾ ਹੈ। ਇਹ ਸਿਰਫ ਇੱਕ ਨੀਤੀ ਜਿਹੜੀ ਹੈ ਸੈਂਟਰ ਦੀ, ਉਹ ਬਿਲਕੁਲ ਗਲਤ ਹੈ। ਇਸ ਨੂੰ ਅਸੀਂ ਬਿਲਕੁਲ ਸਪਸ਼ਟ ਤੌਰ ਤੇ ਇਹ ਗੱਲ ਸਾਹਮਣੇ ਰੱਖਦੇ ਹਾਂ ਕਿ ਬਈ ਗਵਰਨਮੈਂਟ ਆਫ India ਨੂੰ ਇਸ ਦੇ ਉੱਪਰ ਇੱਕ ਵੱਡਾ ਕਮਿਸ਼ਨ ਬਿਠਾਉਣਾ ਚਾਹੀਦਾ ਤਾਂ ਕਿ ਪਿਛਲੇ ਜਿਹੜੇ ਸਾਰੇ ਮਸਲੇ ਨੂੰ ਹੱਲ ਕੀਤਾ ਜਾਏ।
ਜੀ
ਸਾਡੇ ਸਿੱਖ ਭਰਾ ਪਾਰਟੀਸ਼ਨ ਵੇਲੇ ਉੱਨੀ ਸੌ ਸੰਤਾਲੀ ਦੀ ਰਿਫਿਊਜੀ ਹੋ ਕੇ ਜੰਮੂ ਵਿੱਚ ਬਾਕੀ ਏਰੀਆ ਵਿੱਚ ਚਲੇ ਗਏ, ਉਹਨਾਂ ਦੇ ਬਾਰੇ ਅੱਜ ਤੱਕ ਕਿਸੇ ਨੇ ਗੱਲ ਨਹੀਂ ਕੀਤੀ। ਉਹਨਾਂ ਵੀ ਕਿਤਨੇ ਐਜੀਟੇਸ਼ਨ ਕੀਤੇ, ਲੇਕਿਨ ਕਸ਼ਮੀਰੀ ਪੰਡਿਤ ਇੱਥੋਂ ਉੱਠ ਕੇ ਜੰਮੂ ਚਲਾ ਗਿਆ। ਉਹਨੂੰ ਉਹਨੂੰ ਮੰਥਲੀ ਪੰਦਰਾਂ ਵੀਹ ਹਜ਼ਾਰ ਤਨਖਾਹ ਵੀ ਮਿਲਦੀ ਹੈ, ਖਾਣੇ ਪੀਣੇ ਦਾ ਰਾਸ਼ਨ ਵੀ ਮਿਲਦਾ ਹੈ, ਉਹਨਾਂ ਦੇ ਜੌਬ ਪੈਕੇਜ ਵੀ ਹੈ। ਇਹ ਸਭ ਚੀਜ਼ਾਂ ਜਿਹੜੇ ਹਰ ਬੰਦਾ ਦੇਖ ਰਿਹਾ, ਨਾਰਾਜ਼ਗੀ ਤੇ ਹੋਏਗੀ। ਤੋ ਇਸ ਕਰਕੇ ਕਸ਼ਮੀਰ ਦੀ ਨਾਰਾਜ਼ਗੀ ਦੇ ਉੱਪਰ ਇੱਕ ਅੱਛਾ ਵੱਡਾ ਕਮਿਸ਼ਨ ਹੋਣਾ ਚਾਹੀਦਾ ਜੇ ਤਾਂ ਕਿ ਇਹ ਗੱਲ ਸਪਸ਼ਟ ਤੌਰ ਤੇ ਪੂਰੀ ਦੁਨੀਆ ਸਾਹਮਣੇ ਆਏ ਕਿ ਸਾਹਿਬ ਇੱਥੇ ਕਸ਼ਮੀਰ ਦੇ ਵਿੱਚ ਨਾਰਾਜ਼ਗੀ ਕੀ ਹੈ।
ਜੀ ਰਾਇਨਾ ਸਾਹਿਬ, ਜਿਵੇਂ ਤੁਸੀਂ ਬੜਾ ਸੋਹਣੇ ਤਰੀਕੇ ਨਾਲ ਦੱਸਿਆ ਕਿ ਅਸੀਂ ਵੀ ਇਸ ਗੱਲ ਨੂੰ ਲੈ ਕੇ ਸੰਤੁਸ਼ਟ ਹੈਗੇ ਹਾਂ ਕਿ ਜਿਹੜਾ ਸਿੱਖ ਭਾਈਚਾਰਾ ਹੈਗਾ ਕਸ਼ਮੀਰ ਦੇ ਵਿੱਚ ਵਸਦਾ, ਉਹ ਮੁਸਲਮਾਨ ਭਾਈਚਾਰੇ ਦੇ ਨਾਲ ਡਟ ਕੇ ਇਸ ਸਿਚੁਏਸ਼ਨ ਦੇ ਵਿੱਚ ਡਟ ਕੇ ਸਾਥ ਦੇ ਰਿਹਾ ਉਹਨਾਂ ਦਾ।
ਹਾਂਜੀ
ਇਹ ਇੱਕ ਚੰਗਾ ਆਸਪੈਕਟ ਹੈਗਾ, ਭਾਈਚਾਰਕ ਸਾਂਝ ਦੀ ਇੱਕ ਚੰਗੀ ਐਗਜ਼ਾਮਪਲ ਹੈਗੀ ਹੈ। ਜਦੋਂ ਤੁਸੀਂ ਇਹਦੇ ਸੋਲੂਸ਼ਨ ਬਾਰੇ ਗੱਲ ਕੀਤੀ ਹੈ ਕਿ ਕੋਈ ਇੱਕ ਵੱਡਾ ਕਮਿਸ਼ਨ ਬਣਾਇਆ ਜਾਣਾ ਚਾਹੀਦਾ, ਈਵਨ ਜਿਹੜੀ ਕੱਲ ਦੀ ਹੈਗੀ ਹੈ, ਤਾਂ ਕੱਲ ਨੂੰ ਰਾਜ ਸਭਾ ਦੇ ਵਿੱਚ ਇਸ ਇਸ਼ੂ ਦੇ ਉੱਪਰ ਡਿਬੇਟ ਹੋਣੀ ਤੈਅ ਹੋਈ ਹੈ।
ਜੀ
ਜਦੋਂ ਅਸੀਂ ਸੋਲੂਸ਼ਨ ਵੱਲ ਦੇਖਦੇ ਹਾਂ ਤਾਂ ਕੀ ਇਹ ਕਮਿਸ਼ਨ ਜਾਂ ਕੱਲ ਨੂੰ ਜਿਹੜੀ ਰਾਜ ਸਭਾ ਦੇ ਵਿੱਚ ਡਿਬੇਟ ਹੋਣੀ ਹੈ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ ਕੀ ਐਦਾਂ ਕੋਈ ਸੋਲੂਸ਼ਨ ਕੱਢਿਆ ਜਾ ਸਕਦਾ ਹੈ?
ਜੀ
ਹਾਲਾਂਕਿ ਜਿਵੇਂ ਪਿੱਛੇ ਰਾਜਨਾਥ ਸਿੰਘ ਪਾਕਿਸਤਾਨ ਜਾ ਕੇ ਆਏ ਨੇ ਸਾਰਕ ਮੀਟਿੰਗ ਦੇ ਲਈ, ਤਾਂ ਉੱਥੇ ਇਸ ਇਸ਼ੂ ਨੂੰ ਉਹਦੇ ਵਿੱਚੋਂ ਕੋਈ ਵੀ ਸਿੱਟਾ ਨਹੀਂ ਨਿਕਲਿਆ ਹੈਗਾ ਜਾਂ ਸੋਲੂਸ਼ਨ ਵੱਲ ਨੂੰ ਕੋਈ ਵੀ ਗੱਲ ਨਹੀਂ ਤੁਰੀ ਹੈਗੀ। ਕੀ ਤੁਸੀਂ ਸੱਚੀ ਸਮਝਦੇ ਹੋ ਕਿ ਇਹਦੇ ਵਿੱਚੋਂ ਕੋਈ ਸੋਲੂਸ਼ਨ ਨਿਕਲ ਸਕਦਾ ਹੈ ਰਾਜ ਸਭਾ ਦੇ ਵਿੱਚ ਡਿਸਕਸ ਕਰਕੇ ਜਾਂ ਕੋਈ ਕਮਿਸ਼ਨ ਬਣਾ ਕੇ, ਜਿਹੜੇ ਕਿ ਆਲਰੇਡੀ ਪਹਿਲਾਂ ਵੀ ਬਣਦੇ ਰਹੇ ਨੇ?
ਜੀ ਦੇਖੋ ਜੀ, ਸਵਾਲ ਪੈਦਾ ਇਹ ਹੁੰਦਾ ਹੈ ਕਿ ਇਸ ਲਈ ਕਸ਼ਮੀਰ ਦੇ ਵਿੱਚ ਸਭ ਤੋਂ ਵੱਡਾ ਮਸਲਾ ਇਹ ਹੈ ਕਿ ਕਸ਼ਮੀਰ ਦੇ ਵਿੱਚ ਕਸ਼ਮੀਰ ਦਾ ਆਦਮੀ ਕਿਸੇ ਦੇ ਐਤਬਾਰ ਕਰਨ ਤੇ ਤਿਆਰ ਨਹੀਂ। ਇਸ ਤੋਂ ਪਹਿਲਾਂ ਵੀ ਇੱਥੇ ਪਾਰਲੀਮੈਂਟਰੀ ਡੈਲੀਗੇਸ਼ਨ ਆਏ ਇੱਥੇ ਹੋਰ ਕਮੇਟੀਆਂ ਆਈਆਂ, ਇੰਟਰਲੋਕਿਊਟਰਸ ਆਏ।
ਜੀ,
ਉਹ ਸਾਰੀ ਰਿਪੋਰਟਾਂ ਲੋਕ ਇਹ ਸਮਝਦੇ ਨੇ ਸਿਰਫ ਇਹ ਟਾਈਮ ਗੇਨ ਕਰਨ ਲਈ ਹੁੰਦੀ ਨੇ ਤਾਂ ਕਿ ਲੋਕਾਂ ਦੀ ਅਟੈਂਸ਼ਨ ਡਾਇਵਰਟ ਹੋਏ।
ਜੀ।
ਮੈਨੂੰ ਨਹੀਂ ਲੱਗਦਾ ਐਤਕੀ ਲੋਕ ਇੱਥੇ ਇਸ ਚੀਜ਼ ਨੂੰ ਸਮਝਣ ਲਈ ਤਿਆਰ ਹੋਣਗੇ, ਕਿਉਂਕਿ ਕਦੀ ਉੱਨੀ ਸੌ ਤਿਰਪਨ ਦੀ ਪੋਜੀਸ਼ਨ ਦੀ ਗੱਲ ਕੀਤੀ ਗਈ, ਕਦੀ ਨੈਸ਼ਨਲ ਕਾਨਫਰੰਸ ਐਟੋਨਮੀ ਦੀ ਗੱਲ ਕਰਦੀ ਰਹੀ ਤੇ ਕਰਦੀ ਯੂਐਨ ਚਾਰਟਰ ਸਿਕਿਉਰਿਟੀ ਕੌਂਸਲ ਦੇ ਰੈਜ਼ੋਲੂਸ਼ਨ ਨੂੰ ਇੱਥੇ ਇੰਪਲੀਮੈਂਟ ਕਰਨ ਦੀ, ਕਿਉਂਕਿ ਤਿੰਨ ਚਾਰ ਬੜੇ ਮੁੱਦੇ ਨੇ। ਯੂਐਨ ਸਿਕਿਉਰਿਟੀ ਕੌਂਸਲ ਰੈਜ਼ੋਲੂਸ਼ਨ ਜਿਹੜਾ ਉਹ ਕਹਿੰਦਾ ਪਲੇਬਿਸਾਈਟ ਕਰੋ ਜੰਮੂ ਕਸ਼ਮੀਰ ਦੇ ਵਿੱਚ, ਕੋਈ ਤਿਆਰ ਨਹੀਂ ਹੋਏਗਾ।
ਜੀ,
ਐਟੋਨਮੀ ਦੀ ਗੱਲ ਹੈ ਤੇ ਉਹ ਬਾਕੀ ਲੋਕ ਤਿਆਰ ਨਹੀਂ, ਬਾਕੀ ਪਾਰਟੀਆਂ ਇੱਥੇ ਤਿਆਰ ਨਹੀਂ ਹੋਣਗੀਆਂ। ਤੇ ਇਸ ਤਰ੍ਹਾਂ ਦੇ ਜਿਹੜੇ ਮੇਨ ਮੁੱਦੇ ਨੇ ਕਸ਼ਮੀਰ ਇਸ਼ੂ ਦੇ ਉੱਪਰ, ਉਹ ਇੱਥੇ ਕੋਈ ਵੀ ਮੰਨਣ ਨੂੰ ਤਿਆਰ ਨਹੀਂ ਹੋਏਗਾ। ਜਦ ਕਿ ਇਸ ਵਕਤ ਗਵਰਨਮੈਂਟ ਹਿੰਦੁਸਤਾਨ ਦੇ ਵਿੱਚ ਜਿਹੜੀ ਮੋਦੀ ਦੀ ਗਵਰਨਮੈਂਟ ਹੈ, ਇਹਨਾਂ ਨੇ ਪਿਛਲੇ ਸੱਠ ਸਾਲ ਵਿੱਚ ਪੂਰੇ ਹਿੰਦੁਸਤਾਨ ਵਿੱਚ ਇਹ ਐਲਾਨ ਲਾਇਆ ਸੀ ਕਿ ਅਸੀਂ ਆਰਟੀਕਲ ਤਿੰਨ ਸੌ ਸੱਤਰ ਨੂੰ ਹਟਾ ਦੇਵਾਂਗੇ।
ਜੀ,
ਤੇ ਪੂਰੇ ਹਿੰਦੁਸਤਾਨ ਵਿੱਚ ਮੋਦੀ ਕੀ ਜਵਾਬ ਦੇਗਾ ਜੇ ਅੱਜ ਕੋਈ ਵੀ ਕਮਿਟਮੈਂਟ ਕਰੇ? ਇਹ ਕਿਸੇ ਕਾਬਿਲ ਨਹੀਂ ਹੈਗੇ ਕੋਈ ਕਮਿਟਮੈਂਟ ਕਰਨ ਲਈ। ਜਿਸ ਵਕਤ ਇੱਕ ਉੱਨੀ ਆਰਟੀਕਲ ਤਿੰਨ ਸੌ ਸੱਤਰ ਦੀ ਹਟਾਉਣ ਦੀ ਗੱਲ ਕਰਨਗੇ ਜਾਂ ਕਿਸੇ ਹਾਲਾਤ ਦੇ ਬਾਰੇ ਕੋਈ ਗੱਲ ਕਰਨ ਦੀ ਕਰਨਗੇ, ਤੇ ਇਹਨਾਂ ਦੇ ਯੂਪੀ ਦੇ ਇਲੈਕਸ਼ਨ, ਇਹਨਾਂ ਦੇ Punjab ਵਿੱਚ ਇਲੈਕਸ਼ਨਸ, ਉਸ ਤੇ ਇਮੀਡੀਏਟਲੀ ਇਫੈਕਟ ਪਏਗਾ। ਤੇ ਇਹਨਾਂ ਨੂੰ ਕਦੇ ਵੀ ਕੋਈ ਆਦਮੀ ਨਹੀਂ ਸੁਜੈਸਟ ਕਰੇਗਾ ਵਿਦਇਨ ਹਾਇਰ ਸਰਕਲ ਤੋਂ, ਚਾਹੇ ਉਹ ਪਾਰਿਕਰ ਡਿਫੈਂਸ ਮਿਨਿਸਟਰ ਹੈ, ਚਾਹੇ ਉਹ ਹੋਮ ਮਿਨਿਸਟਰ ਰਾਜਨਾਥ ਜੀ ਨੇ।
ਜੀ।
ਕੋਈ ਮੈਨੂੰ ਜਿਹੜਾ ਲੱਗਦਾ ਕਿ ਕੋਈ ਆਦਮੀ ਇਸ ਦੇ ਹਾਮੀ ਨਹੀਂ ਭਰੇਗਾ, ਕਿਉਂਕਿ ਸਿੱਧਾ ਸਿੱਧਾ ਕਸ਼ਮੀਰ ਸਿਚੁਏਸ਼ਨ ਦੇ ਉੱਪਰ ਅਗਰ ਗੱਲ ਕਰਨਗੇ, ਇਸ ਦਾ ਅਸਰ ਇਹਨਾਂ ਦੇ ਬਾਕੀ ਇਲੈਕਸ਼ਨ ਦੇ ਉੱਪਰ ਪਏਗਾ ਜਿਹੜੇ ਆਉਣ ਵਾਲੇ ਨੇ। ਸੋ ਮੈਨੂੰ ਲੱਗਦਾ ਨਹੀਂ ਕਿ ਇਹ ਬੜੇ ਬੁਰੇ ਫਸੇ ਨੇ ਇਸ ਪੋਲੀਟੀਕਲ ਹਾਲਾਤ ਦੇ ਵਿੱਚ, ਤਾਂ ਕਿ ਇਹ ਇਹ ਲੋਕ ਇਸ ਲਈ ਮਤਲਬ ਮੈਨੂੰ ਇਹ ਲੱਗ ਰਿਹਾ ਹੈ ਕਿ ਇਹ ਸਿਰਫ ਕੁਝ ਵਕਤ ਟਾਲਣ ਦੀ ਗੱਲ ਕਰਨਗੇ ਤੇ ਇੱਥੇ ਕਿਸੇ ਦਾ ਇੰਪੈਕਟ ਹੀ ਨਹੀਂ ਹੋਏਗਾ। ਇੱਥੇ ਤੇ ਮੈਂ ਤੇ ਅੱਜ ਇਹ ਦੇਖ ਰਿਹਾ ਕਿ ਇਹ ਜਿਹੜੀ ਲੋਕਲ ਲੀਡਰਸ਼ਿਪ ਹੈ ਜਾਂ ਪੀਡੀਪੀ ਪਾਰਟੀ ਐਸੇ ਮਹਿਬੂਬਾ ਮੁਫਤੀ, ਉਹਨਾਂ ਦੇ ਸਾਰੇ ਐਮਐਲਏ, ਮਿਨਿਸਟਰ ਕਸ਼ਮੀਰ ਛੱਡ ਕੇ ਜੰਮੂ ਚਲੇ ਗਏ ਦੇ ਨੇ।
ਜੀ
ਮੈਂ ਕਸ਼ਮੀਰ ਵਿੱਚ ਬੈਠੇ ਦਾ, ਮੈਂ ਸ੍ਰੀਨਗਰ ਦੇ ਵਿੱਚ ਹਾਂ, ਲੇਕਿਨ ਇੱਥੇ ਕੋਈ ਵੀ ਲੀਡਰ ਇਹਨਾਂ ਪਾਰਟੀਆਂ ਦੇ ਇਸ ਲਈ ਨਹੀਂ ਹੈ।
ਜੀ,
ਜਿਹੜੇ ਮੰਤਰੀ ਨੇ ਉਹ ਵੱਡੀ ਵੱਡੀ ਸਿਕਿਉਰਿਟੀ ਦੇ ਤਹਿਤ ਕਿਤੇ ਸੈਕਟਰ ਜਾਂਦੇ ਤੇ ਉਹ ਵੀ ਨਹੀਂ ਜਾਂਦੇ ਕਈ ਇਹਨਾਂ ਚੋਂ। ਨੈਸ਼ਨਲ ਕਾਨਫਰੰਸ ਦੇ ਲੀਡਰਸ ਨੇ, ਉਹ ਵੀ ਬਿਲਕੁਲ ਘਰਾਂ ਚੋਂ ਗਾਇਬ ਨੇ, ਕਿਉਂਕਿ ਲੋਕਲ ਪਾਪੂਲੇਸ਼ਨ ਇਹਨਾਂ ਲੋਕਾਂ ਦੇ ਨਾਲ ਨਾਰਾਜ਼ ਹੈ ਕਿ ਹਮੇਸ਼ਾ ਇਹ ਲੋਕ ਬਲੈਕਮੇਲ ਕਰਦੇ ਰਹੀ ਹੈ ਕਸ਼ਮੀਰ ਸਿਚੁਏਸ਼ਨ ਨੂੰ।
ਜੀ
ਔਰ ਇਹ ਜਿਹੜੀ ਸਿਚੁਏਸ਼ਨ ਹੈ ਇਸ ਵਕਤ, ਇਹ ਇੱਕ ਐਸਾ ਅਪਰਾਈਜ਼ਲ ਹੈ, first time I have seen ਕਿ ਜਿਹੜਾ ਯੂਥ ਹੈ ਉਹ ਕਿਸੇ ਨੂੰ ਮੰਨਣ ਵਾਸਤੇ ਤਿਆਰ ਨਹੀਂ।
ਔਰ ਇਹ ਸਿਚੁਏਸ਼ਨ ਅਜੇ, ਹਾਲਾਂਕਿ ਇੱਥੇ ਇਹ ਨਹੀਂ ਹੈ ਕਿ ਇੱਥੇ ਬੰਦੂਕ ਬਰਦਾਰ ਵੀ ਆ ਕੇ ਬੈਠੇ ਦਾ। ਤੁਸੀਂ ਪਿੱਛੇ ਸੁਣਿਆ ਹੋਣਾ ਹੈ ਕਿ ਜਿਹੜੀ ਜਹਾਦ ਕੌਂਸਲ ਹੈ ਮੁਜ਼ੱਫਰਾਬਾਦ ਤੋਂ ਜਿਹੜੀ ਕੰਟਰੋਲ ਕਰਦੀ ਹੈ, ਉਹਨੇ ਸਟੇਟਮੈਂਟ ਦਿੱਤੀ ਹੈ ਥਰੂ ਮੀਡੀਆ ਦੇ।
ਜੀ,
ਉਹਨੇ ਇਹ ਕਿਹਾ ਕਿ ਭਈ ਮੈਂ ਤਮਾਮ ਬੰਦੂਕ ਬਰਦਾਰ ਲੋਕਾਂ ਨੂੰ ਕਹਿੰਦਾ ਵਾਂ ਕਿ ਉਹ ਕਿਸੇ ਵੀ ਜਲਸੇ ਜਲੂਸ ਦੇ ਨਾਲ ਨਾ ਰਹਿਣ, ਉਹ ਜਲਸੇ ਨਾ ਦੁਬਾਰਾ।
ਬਿਲਕੁਲ
ਇਸ ਦਾ ਮਤਲਬ ਤੁਸੀਂ ਸਮਝ ਰਹੇ ਹੋ ਕਿ ਭਈ ਇੱਥੇ ਦੀ ਸਥਿਤੀ ਕਿਸ ਟਾਈਪ ਦੀ ਹੈ। ਤੇ ਇਸ ਕਰਕੇ ਇੱਥੇ ਹੁਣ ਇਸ ਲਈ ਬੜੀ ਸਟੇਕ ਲੱਗੀ ਦੀ ਨੇ ਕਸ਼ਮੀਰ ਦੇ ਵਿੱਚ। ਇੱਥੇ I S I S ਹੋਣ ਦਾ ਵੀ ਸਾਨੂੰ ਪਤਾ ਹੈਗਾ ਕਿ ਬਈ ਉਹ ਲੋਕ ਵੀ ਇੱਥੇ ਕੰਮ ਕਰ ਰਹੇ ਨੇ। ਉਹ ਲੋਕ ਇਸ ਲਈ ਸਾਰੇ ਇਹਨਾਂ ਸਾਰੇ ਹੁਰੀਅਤ ਨੂੰ ਇਕੱਠਾ ਕੀਤਾ ਉਹਨਾਂ ਲੋਕਾਂ ਨੇ ਵੀ, ਜਿਹੜੀ ਅਸਲੀ ਫੈਕਟ ਹੈ, ਕਿਉਂਕਿ ਯਾਸੀਨ ਮਲਿਕ ਤੇ ਗਿਲਾਨੀ ਸਾਹਿਬ ਦੇ ਦੋ ਦੋ ਥਿਉਰੀ ਨੇ।
ਜੀ।
ਯਾਸੀਨ ਮਲਿਕ ਜੇਕੇ ਐਲ ਐਫ ਜਿਹੜਾ ਆਜ਼ਾਦੀ ਦੀ ਗੱਲ ਕਰਦਾ ਹੈ ਤੇ ਜਿਹੜਾ ਗਿਲਾਨੀ ਸੈਦ ਅਲੀ ਸ਼ਾਹ ਗਿਲਾਨੀ ਹੈ, ਉਹਨਾਂ ਦੀ ਥਿਉਰੀ ਪਾਕਿਸਤਾਨ ਨਾਲ ਜਾਣ ਦੀ ਹੈ। ਲੇਕਿਨ ਅਗਰ ਇਹ ਲੋਕ ਦੋਨੋਂ ਇਕੱਠੇ ਹੋਏ ਨੇ, ਇਹਨਾਂ ਦੇ ਪਿੱਛੇ ਸਿਰਫ ਉਹ I S I S ਵੀ ਹੈ ਜਿਹੜੀ ਇਹਨਾਂ ਨੂੰ ਕਹਿ ਰਹੀ ਹੈ ਕਿ ਨਹੀਂ, ਤੁਸੀਂ ਲੋਕ ਇਸ ਤਰ੍ਹਾਂ ਕਰੋਗੇ। ਇਸ ਲਿਹਾਜ਼ਾ ਇਹਨਾਂ ਦਾ ਜੋ ਵੀ ਇੱਕ ਸਟੇਟਮੈਂਟ ਡੇਲੀ ਪੇਪਰ ਵਿੱਚ ਅਲੱਗ-ਅਲੱਗ ਆਂਦੀ ਹੈ, ਯਾਸੀਨ ਮਲਿਕ ਦੀ ਅਲੱਗ ਆਂਦੀ ਹੈ, ਮੌਲਵੀ ਫਾਰੂਕ ਦੀ ਅਲੱਗ ਆਂਦੀ ਹੈ, ਗਿਲਾਨੀ ਦੀ ਅਲੱਗ ਆਂਦੀ ਹੈ ਤੇ ਇੱਕ ਸਟੇਟਮੈਂਟ ਜੁਆਇੰਟ ਆਂਦੀ ਹੈ।
ਜੀ,
ਅਸੀਂ ਲੋਕ ਇਹ ਸਮਝਦੇ ਹਾਂ ਕਿ ਜਿਹੜੀ ਜੁਆਇੰਟ ਸਟੇਟਮੈਂਟ ਹੈ, ਕੌਣ ਲੋਕ ਕਰਵਾ ਰਹੇ ਨੇ। ਸੋ ਹਾਲਾਤ ਇੱਕ ਐਸੇ ਨੇ ਕਿ ਮੈਨੂੰ ਲੱਗਦਾ ਨਹੀਂ ਕਿ ਪਾਰਲੀਮੈਂਟ ਦੇ ਡਿਸਕਸ਼ਨ ਦੇ ਵਿੱਚ ਕੋਈ ਵੀ ਇੰਪੈਕਟ ਕਸ਼ਮੀਰ ਦੇ ਉੱਪਰ ਪਏਗਾ। ਸਿਰਫ ਉੱਥੇ ਪਾਰਲੀਮੈਂਟ ਦੇ ਵਿੱਚ ਸ਼ੋਰ ਹੋਏਗਾ, ਕਿਉਂਕਿ ਸੈਂਟਰ ਦੇ ਕੋਲ ਇਸ ਲਈ ਇਲੈਕਸ਼ਨ ਕਰਕੇ ਐਸੇ ਹਾਲਾਤ ਨੇ ਕਿ ਉਹ ਕੋਈ ਵੀ ਕਮਿਟਮੈਂਟ ਕਸ਼ਮੀਰ ਦੇ ਉੱਪਰ ਨਹੀਂ ਕਰ ਸਕਦੇ ਔਰ ਇੱਥੇ ਇੰਪੈਕਟ ਜਿਹੜਾ ਉਹਨਾਂ ਦਾ ਨਹੀਂ ਹੋ ਸਕਦਾ, ਕਿਉਂਕਿ ਅਗਰ ਫੌਜ ਲਗਾਉਣ ਦੀ ਗੱਲ ਹੋ ਰਹੀ ਹੈ ਕਿ ਬਈ ਡਿਫੈਂਸ ਦੇ ਹਵਾਲੇ ਕੀਤਾ ਜਾਏ, ਲੇਕਿਨ ਡਿਫੈਂਸ ਲਗਾਉਣ ਦੇ ਨਾਲ ਕੀ ਹੋਏਗਾ ਕਿ ਗੋਲੀ ਚੱਲੇਗੀ, ਪੋਲੀਟੀਕਲ ਪੋਲੀਟੀਕਲ ਪ੍ਰੋਸੈਸ ਤੇ ਨਹੀਂ ਹੈ ਨਾ।
ਜੀ
ਤੋ ਇਸ ਕਰਕੇ ਇੱਕ ਗਵਰਨਮੈਂਟ ਆਫ India ਨੂੰ ਬੜਾ ਇੱਕ ਵਾਈਡ, ਬੜਾ ਵੱਡਾ ਡਿਸੀਜਨ ਲੈਣਾ ਪਏਗਾ।
ਜੀ
ਉਹਦੇ ਲਈ ਬੜੀ ਜ਼ਰੂਰਤ ਚਾਹੀਦੀ ਹੈ, ਲੇਕਿਨ ਉਸ ਲਈ ਹਾਲਾਤ ਉਹ ਮਾਕੂਲ ਨਹੀਂ ਹੈਗੇ, ਕਿਉਂਕਿ ਇਲੈਕਸ਼ਨ ਕਰਕੇ ਇਹਨਾਂ ਸਟੇਟਾਂ ਵਿੱਚ ਜਿਹੜੀ ਬੀਜੇਪੀ ਗਵਰਨਮੈਂਟ ਹੈ, ਉਹ ਕੋਈ ਡਿਸੀਜਨ ਨਹੀਂ ਲੈ ਪਾਏਗੀ। ਸੋ ਮੈਨੂੰ ਸ਼ੱਕ ਹੈ ਕਿ ਪਾਰਲੀਮੈਂਟ ਦੇ ਵਿੱਚ ਡਿਸਕਸ਼ਨ ਜਿਹੜਾ ਹੋਏਗਾ, ਉਹ ਮੇਅਰ ਇੱਕ ਆਈ ਵਾਸ਼ ਹੋਏਗਾ, ਬਾਕੀ ਗਰਾਊਂਡ ਤੇ ਕੋਈ ਇਫੈਕਟਿਵ ਨਹੀਂ ਹੋਏਗਾ।
ਜੀ। ਤੁਸੀਂ ਜਿਹੜੀ ਨਰਿੰਦਰ ਮੋਦੀ ਦੀ ਅੱਜ ਸਟੇਟਮੈਂਟ ਆਈ ਹੈ, ਉਹਨਾਂ ਦਾ ਸਿੰਪਲੀ ਇਹ ਕਹਿਣਾ ਕਿ ਕਸ਼ਮੀਰ ਕੋਲ ਉਹੀ ਆਜ਼ਾਦੀ ਹੈ ਜਿਹੜੀ ਬਾਕੀ ਦੇ ਭਾਰਤ ਦੇ ਜਿਹੜੇ ਬਸ਼ਿੰਦੇ ਹੈਗੇ ਆ ਉਹ ਆਜ਼ਾਦੀ ਦਾ ਜਿਹੜਾ ਨਿੱਘ ਮਾਣਦੇ ਆ, ਕਸ਼ਮੀਰ ਦੇ ਲੋਕਾਂ ਕੋਲ ਵੀ ਉਹੀ ਆਜ਼ਾਦੀ ਹੈ। ਤੁਸੀਂ ਇਹਨੂੰ ਇਸ ਸਟੇਟਮੈਂਟ ਨੂੰ ਕਿਵੇਂ ਦੇਖਦੇ ਹੋ?
ਦੇਖੋ ਸਰ, ਮੋਦੀ ਜੀ ਮੋਦੀ ਜੀ ਨੂੰ ਵੀ ਜਿਹੜੀ ਬਰੀਫਿੰਗ ਹੈ, ਉਹ ਉਹ ਲੋਕ ਬਰੀਫ ਕਰਦੇ ਨੇ ਜਿਹੜੇ ਕਸ਼ਮੀਰੀ ਮੁਸਲਿਮ ਦੇ ਖਿਲਾਫ ਨੇ। ਮੈਂ ਤੁਹਾਨੂੰ ਬੜਾ ਸਪਸ਼ਟ ਤੌਰ ਤੇ ਗੱਲ ਕਰ ਦਵਾਂ ਕਿ ਕਸ਼ਮੀਰ ਦੇ ਵਿੱਚ ਇੱਕ ਲੜਾਈ ਇਸ ਲਈ ਕਸ਼ਮੀਰੀ ਪੰਡਿਤ ਤੇ ਕਸ਼ਮੀਰੀ ਮੁਸਲਿਮ ਦੀ ਹੈ।
ਜੀ।
ਕਸ਼ਮੀਰੀ ਪੰਡਿਤ ਜਿਹੜਾ ਸ਼ੁਰੂ ਤੋਂ ਹੀ ਹਿੰਦੁਸਤਾਨ ਦੀ ਰਾਜਨੀਤੀ ਵਿੱਚ ਹਮੇਸ਼ਾ ਇੱਕ ਕਾਬਜ਼ ਰਿਹਾ ਹੈ, ਕਿਉਂਕਿ ਜਵਾਹਰ ਲਾਲ ਨਹਿਰੂ ਜਿਸ ਲਈ ਪੰਡਿਤ ਸੀਗਾ, ਕਸ਼ਮੀਰੀ ਪੰਡਿਤ ਸੀ, ਉਸ ਦਾ ਇਨਫਲੂਐਂਸ ਕਰਕੇ ਉਹਨੇ ਹਮੇਸ਼ਾ ਕਸ਼ਮੀਰੀ ਪੰਡਿਤ ਨੂੰ ਜੰਮੂ ਕਸ਼ਮੀਰ ਦੇ ਵਿੱਚ ਬੜੀ ਜਗ੍ਹਾ ਦਿੱਤੀ।
ਜੀ
ਔਰ ਇਹ ਤੁਹਾਨੂੰ ਦੱਸਾਂ ਕਿ ਸੱਠ ਸਾਲ ਉੱਨੀ ਸੌ ਸੰਤਾਲੀ ਤੋਂ ਬਾਅਦ ਇੱਥੇ ਅਗਰ ਦੋ ਪਰਸੈਂਟ ਪਾਪੂਲੇਸ਼ਨ ਸੀ ਕਸ਼ਮੀਰੀ ਪੰਡਿਤ, ਲੇਕਿਨ ਨੱਬੇ ਪਰਸੈਂਟ ਜੌਬ ਜਿਹੜੀ ਸੀ ਉਹ ਕਸ਼ਮੀਰੀ ਪੰਡਿਤ ਕਰ ਰਿਹਾ ਸੀ। ਉਹ ਮੁਸਲਿਮ ਨੂੰ ਉਹ ਮੁਸਲਿਮ ਨੂੰ ਚੁੱਭਦਾ ਸੀ।
ਜੀ।
ਇੱਥੇ ਤਮਾਮ ਬੈਨੀਫਿਟ ਜਿਹੜੇ ਸਨ ਕਸ਼ਮੀਰੀ ਪੰਡਿਤ ਨੂੰ ਦੇ ਰਹੇ ਸਨ। ਅੱਜ ਵੀ ਉਹੀ ਕਹਾਣੀ ਹੈ। ਤੋ ਇਸ ਕਰਕੇ ਕਸ਼ਮੀਰੀ ਪੰਡਿਤ ਜਿਹੜਾ ਹੈਗਾ ਉਹ ਮੁਸਲਿਮ ਨੂੰ ਅੱਜ ਪੂਰੇ ਹਿੰਦੁਸਤਾਨ ਵਿੱਚ ਬਦਨਾਮ ਕਰ ਰਿਹਾ ਹੈ ਕਿ ਭਾਈ ਇਹ ਅਲੱਗਵਾਦੀ ਹੈ। ਲੇਕਿਨ ਇਹ ਗੱਲ ਵੀ ਸਾਫ਼ ਹੈ, ਮੈਂ ਤੁਹਾਨੂੰ ਇਹ ਦੱਸਦਾ ਕਿ ਜਿਸਲੇ ਟੂ ਨੇਸ਼ਨ ਥਿਉਰੀ ਹੋਈ, ਜਿਸਲੇ ਜਿੰਨਾ ਇੱਥੇ ਆਇਆ, ਕਸ਼ਮੀਰੀ ਕਸ਼ਮੀਰੀ ਲੀਡਰਸ਼ਿਪ ਸ਼ੇਖ ਅਬਦੁੱਲਾ ਦੇ ਅੰਡਰ, ਉਸਨੇ ਜਿੰਨਾ ਨੂੰ ਐਕਸੈਪਟ ਨਹੀਂ ਕੀਤਾ। ਉਹਨੇ ਕਿਹਾ ਸਾਡੀ ਕਸ਼ਮੀਰ ਦੀ ਜਿਹੜੀ ਕਸ਼ਮੀਰੀਅਤ ਹੈ, ਜਿਹੜਾ ਕਸ਼ਮੀਰ ਦਾ ਭਾਈਚਾਰਾ ਹੈ, ਇਹ ਹਿੰਦੂ ਮੁਸਲਿਮ ਸਿੱਖ ਇਤਿਹਾਦ ਦੀ ਕਹਾਣੀ ਹੈ, ਇਸ ਕਰਕੇ ਅਸੀਂ ਤੇਰੀ ਟੂ ਨੇਸ਼ਨ ਥਿਉਰੀ ਨੂੰ ਐਕਸੈਪਟ ਨਹੀਂ ਕਰਦੇ।
ਜੀ
ਲੇਕਿਨ ਉਸੇ ਉੱਨੀ ਸੌ ਤਿਰਪਨ ਦੀ ਪੋਜੀਸ਼ਨ ਸੀ ਕਸ਼ਮੀਰ ਕੋਲ, ਜਿਹੜੀ ਹਿੰਦੁਸਤਾਨ ਨੇ ਆਹਿਸਤਾ ਆਹਿਸਤਾ ਐਰੋਡ ਕੀਤੀ। ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਅਸੀਂ ਇਸ ਨੂੰ ਐਰੋਡ ਕਰਕੇ ਟੋਟਲ ਹਿੰਦੁਸਤਾਨ ਦੇ ਵਿੱਚ ਮੱਧਮ ਕਰੀਏ। ਲੇਕਿਨ ਉਹ ਲੋਕ ਇੱਥੇ ਬੜਾ ਇੰਟੈਲੀਜੈਂਟ ਹੈ ਕਸ਼ਮੀਰ ਦਾ ਬੰਦਾ, ਉਹ ਇਸ ਚੀਜ਼ ਨੂੰ ਅਸੈਸ ਕਰਦਾ। ਉਹ ਕਹਿੰਦਾ ਕਿ ਬਈ ਸਾਨੂੰ ਸਲੋਲੀ ਸਲੋਲੀ ਇਹਨਾਂ ਨੇ ਅਮਲਗਮ ਕਰਨ ਦੀ ਕੋਸ਼ਿਸ਼ ਕੀਤੀ ਕਸ਼ਮੀਰ ਨੂੰ। ਉਹ ਨਾਰਾਜ਼ਗੀ ਕਸ਼ਮੀਰ ਦੇ ਵਿੱਚ ਹੈ। ਅੱਜ ਦਾ ਇੰਟੈਲੈਕਚੁਅਲ ਜਿਹੜਾ ਇੱਥੇ ਮੀਡੀਆ ਵਿੱਚ ਲਿਖਦਾ, ਉਹ ਇਹਨਾਂ ਚੀਜ਼ਾਂ ਨੂੰ ਮੁੱਖ ਰੱਖ ਕੇ ਲਿਖਦਾ ਹੈ।
ਜੀ।
ਲੇਕਿਨ ਇਹ ਹੈ ਕਿ ਜਿੱਥੇ ਇੱਥੇ ਕਸ਼ਮੀਰ ਦਾ ਮੁਸਲਿਮ ਸਫਰਰ ਹੈ, ਉਸ ਤੋਂ ਕਈ ਗੁਣਾ ਇਕਨੋਮਿਕਲੀ ਸਫਰਰ ਕਸ਼ਮੀਰ ਦਾ ਸਿੱਖ ਹੈ। ਲੇਕਿਨ ਸਾਡੀ ਪ੍ਰੋਬਲਮ ਇਹ ਹੈ ਕਿ ਸਾਡੀ ਪੋਲੀਟੀਕਲ ਕੋਈ ਰਿਪਰੈਜ਼ੈਂਟੇਸ਼ਨ ਨਹੀਂ, ਕੋਈ ਕਾਂਸਟੀਚੁਐਂਸੀ ਨਹੀਂ। ਇਸ ਕਰਕੇ ਸਾਡੇ ਸਾਰੇ ਮੁੱਦੇ ਜਿਹੜੇ ਵੀ ਹਨ ਸਿੱਖਾਂ ਦੇ, ਪੂਰੇ ਹਿੰਦੁਸਤਾਨ ਵਿੱਚ ਸਿੱਖ ਨੂੰ ਮਾਈਨੋਰਿਟੀ ਸਟੇਟਸ ਹੈ, ਲੇਕਿਨ ਵਾਈ ਸਿੱਖ ਕੌਮ ਹੈ ਕਸ਼ਮੀਰ ਦੇ ਵਿੱਚ ਮਾਈਨੋਰਿਟੀ ਸਟੇਟਸ ਨਹੀਂ ਇਹਨੂੰ ਮਿਲ ਸਕਿਆ, ਔਰ ਬਾਕੀ ਇਕਨੋਮਿਕਲ ਪੈਕੇਜ ਸਾਨੂੰ ਨਹੀਂ ਆ ਸਕਿਆ।
ਜੀ ਜੀ ਬਿਲਕੁਲ ਰੈਨਾ ਸਾਹਿਬ, ਬਿਲਕੁਲ ਜੀ। ਜੀ ਰੈਨਾ ਸਾਹਿਬ, ਤੁਸੀਂ ਕਸ਼ਮੀਰ ਦੀ ਜਿਹੜੀ ਗਰਾਊਂਡ ਸਿਚੁਏਸ਼ਨ ਹੈਗੀ ਹੈ ਇਸ ਸਮੇਂ, ਉਹਦੇ ਬਾਰੇ ਸਾਡੇ ਦਰਸ਼ਕਾਂ ਨਾਲ ਆਪਣੇ ਵਿਚਾਰ ਸਾਂਝੇ ਕੀਤੇ, ਇਸ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ। ਤੁਹਾਡੇ ਕੋਲੋਂ ਅੱਜ ਦੇ ਸ਼ੋਅ ਵਿੱਚ ਅਸੀਂ ਇੱਥੇ ਹੀ ਇਜਾਜ਼ਤ ਲੈਂਦੇ ਹਾਂ ਤੇ ਫਿਰ ਤੁਹਾਡੇ ਨਾਲ ਰੂਬਰੂ ਹੋਵਾਂਗੇ ਕਦੇ ਆਉਣ ਵਾਲੇ ਦਿਨਾਂ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਵਾਹਿਗੁਰੂ ਜੀ ਕੀ ਫਤਿਹ। Thank you.
Viewers, ਜਿਵੇਂ ਕਿ ਆਲ ਪਾਰਟੀ ਸਿੱਖ ਕੋਆਰਡੀਨੇਸ਼ਨ ਕਮੇਟੀ ਦੇ ਜਿਹੜੇ ਪ੍ਰੈਜ਼ੀਡੈਂਟ ਹੈਗੇ ਆ ਸਰਦਾਰ ਜਗਮੋਹਨ ਸਿੰਘ ਰਾਇਨਾ, ਇਹਨਾਂ ਨੇ ਸਾਨੂੰ ਦੱਸਿਆ ਕਿ ਜਿਹੜੀ ਅੱਜ ਵੇਰਵੇ ਦੇ ਨਾਲ ਦੱਸਿਆ ਕਿ ਅੱਜ ਦੀ ਜਿਹੜੀ ਕਸ਼ਮੀਰ ਦੀ ਗਰਾਊਂਡ ਸਿਚੁਏਸ਼ਨ ਹੈ ਉਹ ਕੀ ਹੈ। ਕਸ਼ਮੀਰ ਦਾ ਜਿਹੜਾ ਖਾਸ ਕਰਕੇ ਨੌਜਵਾਨ ਵਰਗ ਹੈ ਉਹ ਕਿਸੇ ਦੀ ਵੀ ਗੱਲ ਨਹੀਂ ਸੁਣਨੀ ਚਾਹੁੰਦਾ ਉਹਨਾਂ ਦਾ ਇਹਦਾ। ਸੋ ਇਸ ਕੰਪਲੀਟ ਸਿਚੁਏਸ਼ਨ ਦਾ ਅਸੀਂ ਸੋਲੂਸ਼ਨ ਇਹੀ ਸਮਝਦੇ ਹਾਂ ਕਿ ਕਸ਼ਮੀਰ ਦੇ ਲੋਕਾਂ ਕੋਲੋਂ ਪੁੱਛਿਆ ਜਾਵੇ ਕਿ ਉਹ ਕੀ ਚਾਹੁੰਦੇ ਨੇ। ਉਹ ਯੂਨਾਈਟਿਡ ਨੇਸ਼ਨਸ ਦੇ ਰੈਜ਼ੋਲੂਸ਼ਨਸ ਦੇ ਤਹਿਤ ਇੱਕ ਸੈਲਫ ਡਿਟਰਮੀਨੇਸ਼ਨ ਦੀ ਜਿਹੜੀ ਗੱਲ ਹੈਗੀ ਹੈ ਉਹਨੂੰ ਇੰਪਲੀਮੈਂਟੇਸ਼ਨ ਜਿੰਨੀ ਦੇਰ ਤੱਕ ਨਹੀਂ ਹੁੰਦੀ, ਇਹਦਾ ਕੋਈ ਸੋਲੂਸ਼ਨ ਅਸੀਂ ਸਮਝਦੇ ਹਾਂ ਕਿ ਨਹੀਂ ਕੱਢਿਆ ਜਾ ਸਕਦਾ। ਇਸੇ ਦੇ ਨਾਲ ਅਸੀਂ ਅੱਜ ਦਾ ਸ਼ੋਅ ਇੱਥੇ ਸਮਾਪਤ ਕਰਦੇ ਹਾਂ। ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।